ਜੀ ਸਤਿ ਸ੍ਰੀ ਅਕਾਲ ਜੀ। ਸਵੇਰ ਦੇ ਵੱਜ ਗਏ ਜੀ ਛੇ ਤੇ ਅਸੀਂ ਚੱਲੇ ਹਾਂ ਕੰਮ ਤੇ। ਕੰਮ ਤੇ ਜਾ ਕੇ ਦਿਖਾਉਂਦੇ ਹਾਂ ਕੰਮ ਕਾਰ ਤੁਹਾਨੂੰ ਤੇ ਮਿਲਦੇ ਹਾਂ ਕੰਮ ਤੇ। ਮੀਂਹ ਪੈ ਰਿਹਾ ਜੀ, ਅਸੀਂ ਪਹੁੰਚ ਗਏ ਹਾਂ ਕੰਮ ਤੇ। ਮੀਂਹ ਪੈ ਰਿਹਾ ਤੇ ਪਾਰਕਿੰਗ ਵਿੱਚ ਆ ਹਜੇ। ਆਹ ਪੂਰੀ ਪਾਰਕਿੰਗ ਆ ਗੱਡੀਆਂ ਦੀ ਸਾਰੀ। ਪੂਰੀ ਪਾਰਕਿੰਗ ਗੱਡੀਆਂ ਦੀ ਹੈ ਸਾਰੀ। ਤੇ ਮੀਂਹ ਪੈ ਰਿਹਾ ਬਹੁਤ ਤੇਜ਼। ਇਹੋ ਜਿਹਾ ਮਾਹੌਲ ਆ ਜੀ ਕੁਛ। ਪੂਰੀ ਪਾਰਕਿੰਗ ਆ ਗੱਡੀਆਂ ਦੀ ਸਾਰੀ ਜਿੰਨੀ ਵੀ। ਲਓ ਜੀ, ਆਪਾਂ ਆ ਗਏ ਐਂਟਰਸ ਤੇ। ਇੱਥੇ ਕਰਾਂਗੇ ਕਾਰਡ ਪੰਚ ਤੇ ਫਿਰ ਹੋਊਗੀ ਐਂਟਰੀ ਅੰਦਰ। ਲਓ ਜੀ, ਡੋਰ ਗਿਆ ਖੁੱਲ੍ਹ। ਲਓ ਜੀ, ਆਪਾਂ ਆ ਗਏ ਅੰਦਰ। ਇੱਥੇ ਕਰਾਂਗੇ ਕੱਪੜੇ ਚੇਂਜ। ਆ ਬੱਸਾਂ ਖੜੀਆਂ ਜੀ ਆਪਣੀਆਂ ਕੰਮ ਵਾਲੀਆਂ, ਜਿੱਥੇ ਪੋਰਟ ਤੇ ਲਗਾ ਲੈ ਕੇ ਜਾਣਾ ਨਾ ਸਮੁੰਦਰ ਤੇ। ਸਾਰੇ ਕੰਟੇਨਰ ਲੱਗੇ ਜਿਹੜੇ ਆਏ ਆ, ਸ਼ਿਪਾਂ ਤੇ ਆਉਂਦੇ ਆ ਨਾ, ਜੇ ਜਾਂਦੇ ਆ ਉਹ ਲੱਗੇ ਜੀ। ਸਕਰੀਨਾਂ ਲੱਗੀਆਂ ਹੋਈਆਂ ਇੱਦਾਂ, ਇੱਥੇ ਡਿਊਟੀ ਆ ਜਾਂਦੀ ਹੈ ਬੰਦੇ ਦੀ, ਡਿਊਟੀ ਕਿਹੜੀ ਸਾਈਡ ਤੇ ਆ, ਕਿੱਥੇ ਆ, ਸਾਰੀਆਂ ਸਕਰੀਨਾਂ ਲੱਗੀਆਂ ਜੀ। ਸ਼ਿਪ ਲੱਗਾ ਹੋਇਆ ਜੀ, ਕੰਮ ਚੱਲਣ ਡਿਆ ਜੇ। ਛੋਟਾ ਹੀ ਆ ਸ਼ਿਪ ਅੱਜ, ਵੈਦਰ ਖਰਾਬ ਹੋਇਆ ਤੇ ਇਸ ਲਈ ਛੋਟਾ ਹੀ ਸ਼ਿਪ ਆਇਆ। ਆ ਇੱਧਰ ਰੱਖਣ ਡਿਆ ਕੰਟੇਨਰ ਲੱਗੇ ਹੋਏ ਜੀ। ਉਹ ਇੱਕ ਜਾ ਰਿਹਾ ਸ਼ਿਪ, ਛੋਟਾ ਸ਼ਿਪ ਚੱਲਾ ਇੱਕ। ਵੈਦਰ ਖਰਾਬ ਹੋਣ ਦੀ ਵਜ੍ਹਾ ਕਰਕੇ ਨਾ ਕੰਮ ਸ਼ਿਪ ਆਏ ਨਹੀਂ ਤੇ ਕੰਮ ਘੱਟ ਹੀ ਆ।
ਚੱਲਾ ਜੀ ਹੁਣ ਕੰਟੇਨਰ ਅੰਦਰ, ਸ਼ਿਪ ਦੇ ਅੰਦਰ ਲੋਡ ਹੋਣਾ ਜੀ।